ਸਾਡੇ ਲੋਕ ਇੰਡੀਆ ਪਾਕਿਸਤਾਨ ਕ੍ਰਿਕਟ ਮੈਚ ਪਿੱਛੇ ਲੜੀ ਜਾਂਦੇ ਤੇ ਉਧਰ ਮੋਦੀ ਸਰਕਾਰ ਪੈਟਰੋਲ ਵਿੱਚ ਗੰਨੇ ਦਾ ਜੂਸ ਮਿਲਾ ਮਿਲਾਵਟੀ ਪੈਟਰੋਲ ਵੇਚ ਲੋਕਾਂ ਨੂੰ ਲੁੱਟੀ ਜਾਂਦੀ ਤੇ ਇਸ ਦੀ ਕਿਸੇ ਨੂੰ ਭਣਕ ਤੱਕ ਨਹੀਂ। ਮੈਂ ਗੱਲ ਕਰ ਰਿਹਾ E twenty petrol scam ਦੀ, ਜਿਸ ਵਿੱਚ ਸਿਰਫ ਅੱਸੀ ਪਰਸੈਂਟ ਪਿਓਰ ਪੈਟਰੋਲ ਹੁੰਦਾ ਤੇ ਬਾਕੀ ਵੀਹ ਪਰਸੈਂਟ ਇਥਨੋਲ ਮਿਲਾਇਆ ਜਾਂਦਾ। ਇਥਨੋਲ ਇੱਕ ਫਲੇਮੇਬਲ ਅਲਕੋਹਲ ਹੁੰਦਾ, ਜੋ ਕਿ ਮੱਕੀ, ਗੰਨੇ ਵਰਗੀਆਂ ਫਸਲਾਂ ਤੋਂ ਤਿਆਰ ਕੀਤਾ ਜਾਂਦਾ। ਸਰਕਾਰ ਨੇ ਇਹ ਦਾਅਵਾ ਕੀਤਾ ਸੀ ਕਿ ਪੈਟਰੋਲ ਵਿੱਚ ਵੀਹ ਪਰਸੈਂਟ ਇਥਨੋਲ ਬਲੈਂਡ ਕਰਨ ਨਾਲ ਜੋ ਪੈਟਰੋਲ ਸੌ ਰੁਪਏ ਲੀਟਰ ਮਿਲਦਾ ਹੈ, ਉਸ ਦੀ ਕੀਮਤ ਵੀਹ ਰੁਪਏ ਲੀਟਰ ਹੋ ਜਾਵੇਗੀ।
आप एक सौ बीस रुपए जो पेट्रोल ले रहे हैं, उसका भाव हम पंद्रह रुपए लीटर करेंगे।
ਅਤੇ ਇਥਨੋਲ ਬਣਾਉਣ ਲਈ ਕੰਪਨੀਆਂ ਗੰਨਾ ਵੀ ਖਰੀਦਣਗੀਆਂ, ਜਿਸ ਨਾਲ ਕਿਸਾਨਾਂ ਦੀ ਆਮਦਨੀ ਵੀ ਵਧੇਗੀ। ਅਤੇ ਜੋ E twenty petrol ਦੋ ਹਜ਼ਾਰ ਤੀਹ ਵਿੱਚ ਸ਼ੁਰੂ ਹੋਣਾ ਸੀ, ਉਸ ਨੂੰ ਪੰਜ ਸਾਲ ਪਹਿਲਾਂ ਜਾਣੀ ਦੋ ਹਜ਼ਾਰ ਪੱਚੀ ਵਿੱਚ ਹੀ ਸ਼ੁਰੂ ਕਰ ਦਿੱਤਾ। ਪਰ ਸਰਕਾਰ ਨੇ ਜੋ ਦਾਅਵੇ ਕੀਤੇ ਸੀ, ਉਹ ਤਾਂ ਕਿਤੇ ਪੂਰੇ ਹੁੰਦੇ ਨਜ਼ਰ ਨਹੀਂ ਆ ਰਹੇ। ਪੈਟਰੋਲ ਤਾਂ ਹਜੇ ਵੀ ਸੌ ਰੁਪਏ ਲੀਟਰ ਮਿਲ ਰਿਹਾ, ਬਲਕਿ ਤੁਹਾਨੂੰ ਉਸੇ ਕੀਮਤ ਵਿੱਚ ਇਥਨੋਲ ਬਲੈਂਡਡ ਪੈਟਰੋਲ ਦਿੱਤਾ ਜਾ ਰਿਹਾ, ਜਿਸ ਨਾਲ ਤੁਹਾਡੀ ਗੱਡੀਆਂ ਦਾ ਬਹੁਤ ਨੁਕਸਾਨ ਹੋਵੇਗਾ।
देखो भाई, E twenty petrol की वजह से लोगों की गाड़ियों में जंग लगना चालू हो चुका है। मेरी गाड़ी की माइलेज पहले बारह की थी, वो कम होकर साढ़े नौ की माइलेज हो गई है।
ਕਿਉਂਕਿ ਦੋ ਹਜ਼ਾਰ ਤੇਈ ਤੋਂ ਪਹਿਲਾਂ ਬਣੀਆਂ ਸਾਰੀਆਂ ਗੱਡੀਆਂ, ਮੋਟਰਸਾਈਕਲ, ਸਕੂਟਰੀਆਂ E twenty petrol capable ਹੈ ਹੀ ਨਹੀਂ। ਉਹਨਾਂ ਵਿੱਚ ਸਿਰਫ E five ਜਾਂ E ten petrol ਪੈ ਸਕਦਾ। ਜੋ ਪਹਿਲਾਂ ਮੋਟਰਸਾਈਕਲ ਦੀ ਐਵਰੇਜ ਪੰਜਾਹ ਸੀ, ਹੁਣ ਪੈਂਤੀ ਤੇ ਰਹਿ ਜਾਣੀ। ਜਿੱਥੇ ਤੁਸੀਂ ਸੌ ਰੁਪਏ ਦੇ ਪੈਟਰੋਲ ਨਾਲ ਪਹਿਲਾਂ ਆਪਣੀ ਗੱਡੀ ਪੰਜਾਹ ਕਿਲੋਮੀਟਰ ਚਲਾਉਂਦੇ ਸਨ, ਉੱਥੇ ਹੀ ਤੁਹਾਨੂੰ ਇੱਕ ਸੌ ਵੀਹ ਰੁਪਏ ਦਾ ਤੇਲ ਪਵਾਉਣਾ ਪਵੇਗਾ, ਕਿਉਂਕਿ ਗੱਡੀ ਦੀ ਐਵਰੇਜ ਘੱਟ ਨਿਕਲੇਗੀ। ਜਿਹੜੇ ਲੋਕ ਬਾਹਰਲੇ ਦੇਸ਼ਾਂ ਵਿੱਚ ਰਹਿ ਰਹੇ, ਉਹਨਾਂ ਨੂੰ ਪਤਾ ਹੋਵੇਗਾ ਕਿ ਉਹਨਾਂ ਕੋਲ ਪੈਟਰੋਲ ਪੰਪ ਤੇ ਆਪਸ਼ਨਸ ਹੁੰਦੇ ਹਨ ਕਿ ਉਹ ਕਿਹੜਾ ਪੈਟਰੋਲ ਲੈਣਾ ਚਾਹੁੰਦੇ, E five, E ten ਜਾਂ E twenty ਜਾਂ ਪਿਓਰ ਪੈਟਰੋਲ। ਪਰ ਇੰਡੀਆ ਵਿੱਚ ਅਜਿਹਾ ਕੁਝ ਨਹੀਂ ਹੋਵੇਗਾ, ਤੁਹਾਨੂੰ ਸਿਰਫ E twenty petrol ਹੀ ਮਿਲੇਗਾ। ਆਮ ਜਨਤਾ ਦਾ ਫਾਇਦਾ ਤਾਂ ਕੋਈ ਨਜ਼ਰ ਨਹੀਂ ਆ ਰਿਹਾ, ਫਿਰ ਕਿਸ ਦਾ ਹੋ ਰਿਹਾ? ਸਰਕਾਰ ਦਾ? ਜੇ ਤੁਸੀਂ ਇੱਦਾਂ ਸੋਚ ਰਹੇ ਹਾਂ ਤਾਂ ਬਿਲਕੁਲ ਠੀਕ ਸੋਚ ਰਹੇ ਹਾਂ। E twenty ਦੇ ਫਾਇਦੇ ਗਿਣਾ ਸਰਕਾਰ ਨੇ ਇਸ ਨੂੰ ਬਹੁਤ ਪ੍ਰਮੋਟ ਕੀਤਾ। ਹੁਣ ਇਥਨੋਲ ਪ੍ਰਮੋਟ ਕਰਨ ਨਾਲ ਫਾਇਦਾ ਕਿਸ ਦਾ ਹੋਣਾ ਸੀ? ਜੋ ਕੰਪਨੀਆਂ ਇਥਨੋਲ ਬਣਾਉਂਦੀਆਂ, ਜਾਣੀ ਪੂਰਤੀ ਗਰੁੱਪ ਦਾ। ਤੇ ਇਸ ਕੰਪਨੀ ਦਾ ਫਾਊਂਡਰ ਪਤਾ ਕੌਣ ਹੈ? ਖੁਦ ਨਿਤਿਨ ਗਡਕਰੀ, ਮਿਨਿਸਟਰ ਆਫ ਰੋਡ ਟਰਾਂਸਪੋਰਟ। ਇੰਨਾ ਹੀ ਨਹੀਂ, ਨਿਤਿਨ ਗਡਕਰੀ ਦਾ ਮੁੰਡਾ ਨਿਖਿਲ ਗਡਕਰੀ, ਉਸਨੇ ਵੀ ਦੋ ਹਜ਼ਾਰ ਚੌਵੀ ਵਿੱਚ ਇਥਨੋਲ ਬਣਾਉਣਾ ਸ਼ੁਰੂ ਕਰ ਦਿੱਤਾ ਸੀ, ਜਿਸ ਕਰਕੇ ਉਸ ਕੰਪਨੀ ਦੀ ਮਾਰਕੀਟ ਵੈਲਿਊ ਸਤਾਰਾਂ ਕਰੋੜ ਤੋਂ ਸਿੱਧਾ ਹੀ ਪੰਜ ਸੌ ਤੇਈ ਕਰੋੜ ਤੋਂ ਪਾਰ ਚੱਲ ਗਈ, ਸਿਰਫ ਇੱਕ ਸਾਲ ਵਿੱਚ। ਜੇ ਤੁਸੀਂ ਵੀਡੀਓ ਇੱਥੇ ਤੱਕ ਦੇਖ ਲਈ ਹੈ ਤਾਂ ਹੁਣ ਤੱਕ ਤੁਹਾਨੂੰ ਸਮਝ ਲੱਗ ਗਿਆ ਹੋਵੇਗਾ ਕਿ ਇਥਨੋਲ ਮਿਕਸ ਕਰਨ ਨਾਲ ਫਾਇਦਾ ਅਸਲ 'ਚ ਕਿਸ ਨੂੰ ਹੋਇਆ। ਮੰਤਰੀਆਂ ਨੇ ਆਪਣੇ ਨਿਆਣੇ ਕਰੋੜਪਤੀ ਬਣਾ ਲਏ ਤੇ ਸਾਡੇ ਲੋਕ ਇਹੀ ਸਾਬਤ ਕਰਨ 'ਚ ਲੱਗੇ ਹੋਏ ਹਨ ਕਿ ਤੂੰ ਨਹੀਂ, ਮੈਂ ਵੱਡਾ ਦੇਸ਼ ਭਗਤ ਹਾਂ।
ਮੋਦੀ ਬੱਲੇ ਬੱਲੇ, ਬਾਕੀ ਸਾਰੇ ਥੱਲੇ ਥੱਲੇ। ਮੋਦੀ।
ਤੁਹਾਡੀ ਗੱਡੀ ਦੇ ਫਿਊਲ ਟੈਂਕ ਤੇ E twenty ਲਿਖਿਆ ਹੈ ਜਾਂ ਨਹੀਂ, ਮੈਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ।